ਬਾਈ, ਜਿਹੜੇ ਬੰਦੇ ਨੇ ਆਹ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਤੇ ਸਮਝ ਲਿਆ, ਮੈਂ ਇੰਨੀ ਗੱਲ ਕਹਿਣਾ, ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾ ਸਕਦਾ। ਬਾਪੂ ਜੀ ਦੀ ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਿਓ। ਆਜ ਵੀਡੀਓ ਤੁਹਾਡੇ ਨਾਲ ਦੇਖਦਾ ਮੈਂ, ਆਜ।
ਸੰਦੇਸ਼ ਦਿੰਦੇ ਹੋ ਜੀ?
ਸੰਦੇਸ਼ ਇਹ ਹੈ ਕਿ ਜਿਹੜਾ ਆਪਣੇ ਸਰਦਾਰਾਂ ਜਾਂਦੇ ਨਾ 84 ਲੱਖ ਜੂਨ ਹੈ ਤੇ 84 ਲੱਖ ਜੂਨ ਦੇ ਵਿੱਚ ਇਨਸਾਨ ਹੀ ਇੱਕ ਇਹੋ ਜਿਹੀ ਜੂਨ ਹੈ ਜਿਹੜਾ ਉਹ ਸੋਚ ਲਵੇ ਕਿ ਮੈਂ ਚੰਦਰਮਾ ਤੇ ਜਾਣਾ ਹੈ ਤੇ ਚੰਦਰਮਾ ਤੇ ਵੀ ਜਾ ਸਕਦਾ ਔਰ ਚਲਾ ਗਿਆ।
ਜੀ।
ਤੇ ਰੱਬ ਦਾ ਬਣਾਇਆ ਹੋਇਆ ਦੂਸਰਾ ਕੋਈ ਵੀ ਪ੍ਰਾਣੀ ਨਾ ਉਹ ਕ੍ਰੀਏਚਰ ਨਾ ਉਹ ਕਰ ਸਕਦਾ ਹੈ, ਨਾ ਸੋਚ ਸਕਦਾ ਹੈ। ਇਸ ਲਈ ਪਹਿਲੀ ਗੱਲ ਤੁਸੀਂ ਲੋਕ ਇਹ ਸੋਚ ਲਓ ਕਿ ਤੁਸੀਂ ਲੋਕ ਰੱਬ ਦੀ ਬਣਾਈ ਹੋਈ ਸਭ ਤੋਂ ਸੁਨੱਖੀ, ਸੁਨਹਿਰੀ ਔਰ ਇੰਟੈਲੀਜੈਂਟ ਔਰ ਖਾਸ ਕ੍ਰੀਏਸ਼ਨ ਹੋ। ਤੁਸੀਂ ਆਪਣੇ ਆਪ ਨੂੰ ਲੱਕੀ ਸਮਝੋ ਕਿ ਤੁਹਾਨੂੰ ਰੱਬ ਨੇ ਇਨਸਾਨ ਬਣਾਇਆ। ਹੁਣ ਤੁਹਾਡਾ ਕੋਈ ਟਾਰਗੇਟ ਨਹੀਂ, ਜਿੱਥੇ ਮਰਜ਼ੀ ਪਹੁੰਚੋ, ਤੇ ਤੁਹਾਡੇ ਅੰਦਰ ਸਿਰਫ ਸੋਚ ਚਾਹੀਦੀ, ਸਿਰਫ ਸੋਚ।
ਵਾਹ ਜੀ ਵਾਹ।
1975 ਚ, 75 ਚ ਮੈਂ ਕੀਤੀ ਇੰਜੀਨੀਅਰਿੰਗ।
ਜੀ।
ਮੈਂ ਚਲਾ ਗਿਆ ਸ਼ਿਪ 'ਚ। ਤੇ ਸ਼ਿਪ ਜਾ ਕੇ ਤੇ ਮੈਂ ਕੈਪਟਨ ਨਾਲ ਮੇਰੀ ਗੱਲ ਹੋਈ।
ਜੀ।
ਤੇ ਮੈਂ ਆਖਿਆ ਵੀ ਆਪਾਂ ਦੇਸ਼ ਲਈ ਕੀ ਕਰਦੇ ਆ?
ਜੀ।
ਵੀ ਆਪਾਂ ਸ਼ਿਪ ਦਾ ਕੈਪਟਨ ਬਣ ਜਾਂਦੇ ਆ, 6 ਮਹੀਨੇ ਜਹਾਜ਼ 'ਚ ਰਹੋ, 6 ਮਹੀਨੇ ਚੰਡੀਗੜ੍ਹ ਰਹੋ, ਦੇਸ਼ ਲਈ ਕੀ ਕਰਦੇ ਹੋ?
ਜੀ।
ਦੇਸ਼ ਲਈ ਤਾਂ ਕੁਝ ਕਰ ਨਹੀਂ ਰਿਹਾ।
ਜੀ।
ਤੇ ਉਹ ਕਹਿੰਦਾ ਫਿਰ ਤੂੰ ਸ਼ਿਪ ਖਰੀਦ ਲੈ ਤੇ ਦੇਸ਼ ਦੀ ਸੇਵਾ ਕਰ ਲੈ।
ਅੱਛਾ।
ਮੈਂ ਆਖਿਆ ਵੀ ਬੰਦਾ ਥੋੜ੍ਹੀ ਸ਼ਿਪ ਖਰੀਦਦਾ, ਸ਼ਿਪ ਤੇ ਕਰੋੜਾਂ ਦਾ ਆਉਂਦਾ, ਉੱਥੇ ਨੌਕਰੀ ਮਿਲ ਜਾਏ ਇੰਨਾ ਹੀ ਕੀ ਘੱਟ ਹੈ।
ਜੀ।
ਉਹ ਕਹਿੰਦਾ ਬੰਦਾ ਨਹੀਂ ਸ਼ਿਪ ਖਰੀਦਦਾ। ਮੈਂ ਕਿਹਾ ਨਾ। ਕਹਿੰਦਾ ਮੇਰੇ ਆਫਿਸ 'ਚ ਆਈ ਸਵੇਰੇ, ਮੈਂ ਤੈਨੂੰ ਬੰਦਾ ਨਾਂ ਦੱਸਾਂਗਾ, ਉਹਨੇ 100 ਸ਼ਿਪ ਖਰੀਦੇ ਨੇ।
ਅੱਛਾ ਜੀ।
ਮੈਂ ਤੇ ਉੱਥੇ ਸਾਡੇ 75 ਸਾਲ 'ਚ ਸਾਡੇ ਤੇ ਆਫਿਸ ਬੜੀ ਜਲਦੀ ਲੱਗਦੇ ਨੇ 8 ਵਜੇ।
ਜੀ।
ਮੈਂ 8 ਵਜੇ ਸਵੇਰੇ ਕੈਪਟਨ ਸਾਹਿਬ ਦੇ ਆਫਿਸ ਗਿਆ।
ਜੀ।
ਤੇ ਉਹਨੇ ਮੈਨੂੰ ਇੱਕ ਸ਼ਿਪਿੰਗ ਕੰਪਨੀ ਦਾ ਚੇਅਰਮੈਨ ਦਾ ਨਾਮ ਦੱਸ ਦਿੱਤਾ ਤੇ 125 ਜਹਾਜ਼ਾਂ ਦੀ ਲਿਸਟ ਦੇ ਦਿੱਤੀ।
ਅੱਛਾ ਜੀ।
ਵੀ ਆਹ ਹੀ ਬੰਦਾ ਤੇ ਆਹ ਇਹਨੇ 125 ਜਹਾਜ਼ ਨੇ।
ਜੀ।
ਮੈਂ ਕਿਹਾ ਯਾਰ, ਇੱਕ ਬੰਦਾ 125 ਜਹਾਜ਼ ਤੇ it's very very tough, ਨਹੀਂ ਬਣਾ ਸਕਦਾ।
ਜੀ।
ਮੈਂ ਕਿਹਾ ਸਰ, ਇਹ ਸਹੀ ਨਹੀਂ ਹੈਗੀ ਫਿਗਰ, ਕਿਉਂਕਿ ਦੇਖੋ 40 ਸਾਲ, 30 ਸਾਲ ਦੀ ਉਮਰ ਤੱਕ ਤੁਹਾਡੀ ਮਸਾਂ ਐਜੂਕੇਸ਼ਨ ਕੰਪਲੀਟ ਹੁੰਦੀ ਹੈ।
ਜੀ।
70 ਤੋਂ ਹੀ ਰਿਟਾਇਰ ਹੋ ਜਾਂਦੇ ਹੋ।
ਜੀ।
ਤੁਹਾਡਾ ਵਰਕਿੰਗ ਟਾਈਮ ਹੋਇਆ 40 ਸਾਲ ਦਾ।
ਜੀ।
40 ਸਾਲ ਦੇ ਵਿੱਚ ਤੁਸੀਂ 100 ਜੇ ਜਹਾਜ਼ ਖਰੀਦਣੇ, ਹਰ ਤੀਸਰੇ ਚੌਥੇ ਮਹੀਨੇ ਤੁਹਾਨੂੰ ਇੱਕ ਜਹਾਜ਼ ਖਰੀਦਣਾ ਪਏਗਾ। ਤੇ ਜਹਾਜ਼ 'ਚ ਬਣਨ ਨੂੰ ਲੱਗਦੇ ਨੇ 1.5 ਤੋਂ 2 ਸਾਲ।
ਜੀ।
ਇਸ ਲਈ ਇਹ ਸਾਰੀ ਫਿਗਰ ਗਲਤ ਹੈ।
ਜੀ।
40-50 ਜਹਾਜ਼ ਇਹਨਾਂ ਦੇ ਪਿਓ ਦਾਦੇ ਦੇ ਹੋਣੇ ਨੇ, ਬਾਕੀ ਇਹਨੇ ਖੁਦ ਖਰੀਦੇ ਹੋਣੇ ਨੇ।
ਜੀ।
ਤੇ ਇਹ ਤੇ ਹੋ ਸਕਦਾ, ਪਰ ਸਾਰੇ ਜਹਾਜ਼ ਇਹ ਖੜੇ, ਇਹ ਨਹੀਂ ਹੋ ਸਕਦਾ।
ਜੀ।
ਉਹਨੇ ਮੈਨੂੰ ਆਖਿਆ ਵੀ ਜਿੰਨੇ ਜੋ ਕਰਨਾ ਹੈ, ਉਹ ਇੱਕ ਹੀ ਜ਼ਿੰਦਗੀ 'ਚ ਕਰਦਾ ਹੈ। ਇਹਨੇ 125 ਜਹਾਜ਼ ਇੱਕ ਹੀ ਜ਼ਿੰਦਗੀ 'ਚ ਬਣਾਏ ਨੇ। JW Marriott ਨੇ 2050 ਹੋਟਲ ਇੱਕ ਹੀ ਜ਼ਿੰਦਗੀ 'ਚ ਬਣਾਏ ਨੇ, ਬਿਨਾਂ 1 ਡਾਲਰ ਵੀ ਆਪਣੇ ਕੋਲੋਂ ਲਗਾਇਆ।
ਜੀ।
ਔਰ ਓਬੇਰਾਏ ਦੇ 100 5 ਸਟਾਰ ਹੋਟਲ ਨੇ ਇੰਡੀਆ 'ਚ, ਉਹ ਸਿਰਫ ਇੱਕ ਉੱਥੇ ਹੋਟਲ ਦੇ ਵਿੱਚ ਅਕਾਊਂਟ ਮੈਨੇਜਰ ਸੀ।
ਜੀ।
ਖੁਸ਼ਵਿੰਦਰ ਸਿੰਘ। ਉੱਥੋਂ ਮੇਰਾ ਦਿਮਾਗ ਘੁੰਮ ਗਿਆ।
ਤੇ ਚੀਮਾ ਬॉयਲਰਸ ਹਰਜਿੰਦਰ
ਉੱਥੋਂ ਮੈਂ ਇਹ ਸੋਚ ਲਿਆ ਕਿ ਮੈਂ ਸ਼ਿਪ ਖਰੀਦਣਾ ਤੇ ਮੈਂ ਕੈਪਟਨ ਨੂੰ ਨੌਕਰ ਰੱਖਣਾ, ਮੈਂ ਨੌਕਰੀ ਨਹੀਂ ਕਰਨੀ।
ਹਾਂ।
ਇੱਥੇ ਗੱਡੀ, ਇੱਥੇ ਵੀ ਬਦਲੀ ਗੱਡੀ।
ਆ ਹੈ ਚੇਂਜ ਜਿਹੜੀ ਹੈ ਵੱਡੀ।
ਅਸਲੀ ਗੱਡੀ ਇੱਥੇ ਹੀ ਬਦਲੀ ਆ।
ਵਾਹ ਜੀ ਵਾਹ। ਇਸ ਸਮੇਂ ਜਿਹੜਾ
ਹਾਂ, ਇੱਥੇ ਚੱਕਰ ਘੁੰਮ ਗਿਆ ਬਸ।
ਇੱਥੋਂ ਚੱਕਰ ਘੁੰਮਿਆ ਸਰ। ਇਸ ਸਮੇਂ
ਔਰ ਮੈਂ ਕੈਪਟਨ ਦੀ ਨੌਕਰੀ ਛੱਡੀ, ਸਰਕਾਰੀ ਪੈਨਸ਼ਨ ਵਾਲੀ।
ਜੀ।
ਆ ਮੈਡਲ ਸਾਹਮਣੇ ਲੱਗੇ ਨੇ।
ਅੱਛਾ, ਇਹ ਮੈਡਲ ਕਲੋਜ਼ ਕਰਕੇ ਦਿਖਾ ਦਿਓ ਜੀ ਮੈਡਲ।
ਇਹ 71 ਵਾਰ ਦੇ ਨੇ। ਇਹ 71 ਵਾਰ ਦਾ ਮੈਂ ਡੈਕੋਰੇਟ ਸੋਲਜਰ ਆ।
ਅੱਛਾ, 1971 ਵਾਰ।
ਉਹਦੇ ਚ ਹੈਗਾ ਸੀ ਮੈਂ।
ਅੱਛਾ, ਤੁਸੀਂ ਉਹ ਚ ਸੀ?
ਹਾਂ, ਮੈਂ ਡੈਕੋਰੇਟ ਸੋਲਜਰ ਆ, ਮੈਂ ਮੈਡਲਿਸਟ ਆ।
ਵਾਹ ਜੀ ਵਾਹ, ਫਿਰ ਤਾਂ ਸਲੂਟ ਬਣਦਾ ਜੀ ਸਰ।
Thank you ਜੀ, Thank you.
ਬਹੁਤ ਵੱਡੀ ਗੱਲ ਹੈ ਸਰ। ਇਹ ਜਿਹੜਾ ਤਮਗਿਆਂ ਵਾਲੀ ਤੁਸੀਂ ਗੱਲ ਕੀਤੀ ਹੈ, ਇਹ ਤਾਂ ਸਾਡੇ ਲਈ ਵੀ ਨਵੀਂ ਹੈ ਔਰ ਕਈ ਜਿਹੜੇ ਸਾਡੇ ਸਬਸਕ੍ਰਾਈਬਰਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਲਈ ਵੀ ਸ਼ਾਇਦ ਨਵੀਂ ਹੋਵੇ।
ਜੀ, ਜੀ। ਜੀ। Maybe, maybe.
ਔਰ ਬਾਹਰੋਂ ਚੀਮਾ ਬॉयਲਰਸ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਐਡਾ ਵੱਡਾ ਐਮਪਾਇਰ ਜਿਹੜਾ ਕੁਝ ਸਾਲਾਂ ਦੇ ਵਿੱਚ। ਪਹਿਲਾਂ ਤੁਹਾਡਾ ਇਹੀ ਪਲਾਂਟ ਹੁੰਦਾ ਸੀਗਾ?
ਹਾਂਜੀ ਹਾਂਜੀ।
ਫਿਰ ਹੌਲੀ ਹੌਲੀ ਵੱਧਦਾ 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 ਇਹ ਇਸ ਸਮੇਂ 30 ਏਕੜ ਤੱਕ ਤੁਸੀਂ ਇਸ ਨੂੰ ਲੈ ਗਏ।
ਜੀ।
ਵਾਹ ਜੀ ਵਾਹ। ਸਰ, ਇਹ ਜਿਹੜਾ ਸਫ਼ਰ ਹੈ ਤੁਹਾਡਾ, ਇਸ ਸਫ਼ਰ ਦਾ ਇੱਕ ਯੂਐਸਪੀ ਪਤਾ ਕੀ ਹੈ? ਇਹ ਬੜੇ ਲੋਕ ਦੇਖ ਰਹੇ ਨੇ, ਅਸੀਂ ਵੀ ਜਾਣਨਾ ਚਾਹੁੰਦੇ ਹਾਂ ਕਿ ਇਹ ਕੀ ਹੈ ਤੁਹਾਡਾ ਯੂਐਸਪੀ, ਕੁਝ ਸ਼ਬਦਾਂ 'ਚ।
ਯੂਐਸਪੀ ਸਾਡਾ ਕੁਝ ਵੀ ਨਹੀਂ ਹੈਗਾ। ਅਸੀਂ ਚਾਰ ਭਰਾ ਵਾਂ, ਚਾਰੋਂ ਇਕੱਠੇ ਆ ਔਰ ਚਾਰੋਂ ਲੇਡੀਜ਼ ਇੱਕ ਘਰ 'ਚ ਰਹਿੰਦੀਆਂ ਨੇ। ਇਹਦੇ ਇਲਾਵਾ ਕੋਈ ਕੁਆਲੀਫਿਕੇਸ਼ਨ ਨਹੀਂ ਹੈਗੀ।
ਇਹੀ ਯੂਐਸਪੀ ਹੈ।
ਇਹ ਯੂਐਸਪੀ ਹੈ।
ਜੇ ਬਿਜ਼ਨਸ ਸਹੀ ਚਲਾਣਾ ਹੈ ਤਾਂ ਯੂਨਿਟੀ ਚਾਹੀਦੀ ਹੈ।
ਹਾਂ, ਯੂਨਿਟੀ ਸਟਰੈਂਥ ਹੈ, ਯੂਨਿਟੀ ਸਟਰੈਂਥ।
ਤੇ ਸਾਂਝੇ ਪਰਿਵਾਰ ਦਾ ਜਿਹੜਾ ਸਿਸਟਮ ਤੁਸੀਂ ਚੀਮਾ ਬॉयਲਰਸ ਵਾਲਿਆਂ ਨੇ ਪੂਰਾ ਬਰਕਰਾਰ ਰੱਖਿਆ ਹੋਇਆ ਹੈ।
100% 100% ਚਲਾ ਰਹੇ ਆ, ਸਾਰੇ ਇਕੱਠੇ ਨੇ 75 ਤੋਂ ਹੀ।
1975 ਤੋਂ ਤੁਸੀਂ ਇਕੱਠੇ ਹੋ?
ਹਾਂ, ਮਤਲਬ ਇਕੱਠੇ ਹੀ ਆ ਸ਼ੁਰੂ ਤੋਂ, ਹਾਂ।
ਵੱਡੀ ਗੱਲ ਹੈ ਸਰ, ਬਹੁਤ ਵੱਡੀ ਗੱਲ ਹੈ।
ਅਲੱਗ ਹੀ ਹੋਏ ਨਹੀਂ ਕਦੀ।